ਕਟੜਾ ਹਾਈਵੇ ਜਿਹੜਾ ਸਾਡੀਆਂ ਜ਼ਮੀਨਾਂ ਵਿੱਚ ਦੀ ਨਿਕਲ ਰਿਹਾ। ਸਰਕਾਰ ਸਾਡੀਆਂ ਜ਼ਮੀਨਾਂ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੀ ਹੈ। ਅੱਜ ਵੱਡੇ ਵੱਡੇ ਪੰਜ ਹਾਈਡਰੇ ਮੰਗਾਏ ਗਏ ਆ। ਬਹੁਤ ਹੀ ਜ਼ਿਆਦਾ ਕੰਟਰੋਲ ਤੋਂ ਜ਼ਿਆਦਾ ਫੋਰਸ ਇੱਥੇ ਪ੍ਰਸ਼ਾਸਨ ਲਾਇਆ ਗਿਆ ਵਾ।
ਹਾਂਜੀ, ਇਹ ਜੀ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਆ ਰਿਹਾ ਜੀ ਦਿੱਲੀ ਕਟਰਾ ਜੰਮੂ, ਉਹਦੇ ਸਬੰਧ ਚ ਆਏ ਆ ਤਹਿਸੀਲਦਾਰ।
ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਦੀ ਸਰਕਾਰ ਮੁਰਦਾਬਾਦ!
ਮੈਂ ਜਗਦੀਸ਼ ਸਿੰਘ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਪਿੰਡ ਝੁੰਡੇਰ ਮਹਾਂਪੁਰਖ। ਅੱਜ ਦਾ ਪ੍ਰੋਸੀਜਰ ਇਹ ਆ ਜੀ ਸਾਡਾ ਵੀ ਜੰਮੂ ਕਟੜਾ ਹਾਈਵੇ ਜਿਹੜਾ ਸਾਡੀਆਂ ਜ਼ਮੀਨਾਂ ਵਿੱਚ ਦੀ ਨਿਕਲ ਰਿਹਾ। ਸਰਕਾਰ ਸਾਡੀਆਂ ਜ਼ਮੀਨਾਂ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੀ ਹੈ। ਅੱਜ ਵੱਡੇ ਵੱਡੇ ਪੰਜ ਹਾਈਡਰੇ ਮੰਗਾਏ ਗਏ ਆ। ਬਹੁਤ ਹੀ ਜ਼ਿਆਦਾ ਕੰਟਰੋਲ ਤੋਂ ਜ਼ਿਆਦਾ ਫੋਰਸ ਇੱਥੇ ਪ੍ਰਸ਼ਾਸਨ ਲਾਇਆ ਗਿਆ ਵਾ, ਕਿਉਂਕਿ ਸਾਡੀਆਂ ਜ਼ਮੀਨਾਂ ਦੇ ਅਜੇ ਵਾਰਡ ਵੀ ਹੋਣ ਵਾਲੇ ਰਹਿੰਦੇ ਆ। ਮੇਰਾ ਖੁਦ ਦਾ 38 ਨੰਬਰ ਮੁਰੱਬਾ, ਜਿਹਦੇ ਵਿੱਚੋਂ 4 ਕਨਾਲਾਂ ਤੇ 18 ਮਰਲੇ ਰਕਬਾ ਵਾ, ਜਿਹਦੇ ਵਿੱਚੋਂ 1 ਕਨਾਲ 12 ਮਰਲੇ ਦਾ ਇਹਨਾਂ ਨੇ 38 ਨਾਲ ਬਣਾਤਾ ਵਾਰਡ, ਤੇ 3 ਕਨਾਲਾਂ 6 ਮਰਲੇ ਰਕਬਾ ਵਾ, ਜਿਹਦਾ ਇਹਨਾਂ ਨੇ 66.5 ਨਾਲ ਬਣਾਤਾ। ਕੱਲ੍ਹ ਵੀ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ। ਮੈਂ ਕਿਹਾ ਜੀ ਇਹ ਕੀ, ਇਹ ਸਹੀ ਆ ਤੁਹਾਡੇ ਹਿਸਾਬ ਨਾਲ? ਇੱਕ ਅੱਧੇ ਕਿੱਲੇ ਦੇ ਦੋ ਰੇਟ ਬਣਾਏ ਗਏ ਆ। ਉਹ ਕਹਿੰਦੇ ਜੀ ਇਹ ਨਹੀਂ, ਗਲਤ ਆ। ਅਸੀਂ ਡੀਸੀ ਸਾਹਿਬ ਨਾਲ ਆਖਿਆ ਵਾ ਵੀ ਤੁਸੀਂ ਇਹਨਾਂ ਦੇ ਵਾਰਡ 66.5 ਦੇ ਨਾਲ ਜਿਹੜੇ ਆ ਸਾਰੇ ਜ਼ਿਲ੍ਹੇ ਦੇ ਕਰੋ, ਤੇ ਇਹਦੇ ਨਾਲ ਫਿਰ ਕਿਸਾਨ ਜਿਹੜੇ ਉਹ ਜ਼ਮੀਨਾਂ ਜਿਹੜੀਆਂ ਉਹ ਦੇਣਗੇ ਤੇ ਕੋਈ ਇਹਦੇ ਵਿੱਚ ਨਹੀਂ ਗਾ ਵਿਰੋਧ ਕਰੂਗਾ। ਤੇ ਅੱਜ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਐਸਡੀਐਮ ਸਾਹਿਬ ਤੇ ਅੱਜ ਸਾਡੀਆਂ ਜ਼ਮੀਨਾਂ ਦੇ ਵਿੱਚ ਹਾਈਡਰੇ ਫੇਰਨ ਦੀ ਤਿਆਰੀ ਪੂਰੀ ਹੋ ਚੁੱਕੀ ਆ। ਤੇ ਅਸੀਂ ਵੱਡੇ ਪੱਧਰ ਦੇ ਉੱਤੇ ਇਸ ਜਥੇਬੰਦੀ ਨੂੰ ਅਸੀਂ ਮੈਸੇਜ ਭੇਜ ਦਿੱਤਾ ਵਾ ਸਾਰੇ ਜ਼ਿਲ੍ਹੇ ਦੇ ਵਿੱਚ, ਤੇ ਅਸੀਂ ਉਹਦਾ ਵਿਰੋਧ ਕਰਾਂਗੇ। ਅਸੀਂ ਜ਼ਮੀਨ ਦੇ ਵਿੱਚ ਹਾਈਡਰੇ ਨਹੀਂ ਫਿਰਨ ਦਿਆਂਗੇ। ਸਾਡੇ ਸਿਰਾਂ ਦੇ ਉੱਤੋਂ ਵੀ ਉਹਨਾਂ ਦੇ ਹਾਈਡਰੇ ਫੇਰ ਸਕਦੇ ਅੱਜ, ਪਰ ਕਿਸਾਨਾਂ ਦੇ ਝੋਨੇ ਜਿਹੜੇ ਅੱਜ ਫਸਲਾਂ ਪੁੱਤਾਂ ਨੂੰ ਫਸਲਾਂ ਪਾਲੀਆਂ ਜਿਹੜੀਆਂ, ਉਹਨਾਂ ਦੇ ਵਿੱਚ ਅੱਜ ਨਹੀਂ ਫਿਰਨ ਦਿਆਂਗੇ।
ਜੀ, ਕੀ ਨਾਂ ਤੇ ਕਿਹੜਾ ਪਿੰਡ?
ਮੇਰਾ ਨਗਰ ਵੀ ਝੁੰਡੇਰ ਮਹਾਂਪੁਰਖਾਂ ਹੀ ਆ ਜੀ। ਨਾਂ ਮੇਰਾ ਅਮਰਜੀਤ ਸਿੰਘ ਆ। ਇਹ ਜਿਹੜੀ ਇਹ ਨਾ ਸਰਕਾਰ ਇੱਕ ਤਾਂ ਸਾਨੂੰ ਗੁੰਮਰਾਹ ਕਰਦੀ ਆ, ਥੋੜੇ ਪੈਸੇ ਦੇ ਕੇ ਤਾਂ ਆਂਹਦੇ ਵੀ ਆਰਬੀਟਰੇਟਰ ਤੇ ਚੱਲ ਜਾਓ, ਤੇ ਜਿਹੜੇ ਸਾਡੇ ਪਿੰਡ ਆਰਬੀਟਰੇਟਰ ਤੇ ਗਏ ਆ, ਉਹਨਾਂ ਉੱਥੋਂ ਕੇਸ ਜਿੱਤਿਆ ਵਾ ਤੇ ਹਾਈਵੇ ਨੇ ਉਹਨਾਂ ਨੂੰ ਨੈਸ਼ਨਲ ਗਾੜੀ ਸੈਸ਼ਨ ਕੋਰਟ 'ਚ ਚੈਲੰਜ ਕਰ ਲਿਆ ਵਾ।
ਇਕੱਠ ਕੀਤਾ,
ਪੈਸੇ ਅਜੇ ਸਾਡੇ ਪਿੰਡ ਚੋਂ ਕਿਸੇ ਬੰਦੇ ਨੂੰ ਨਹੀਂ ਮਿਲੇ। ਇੱਕ ਇੱਕ ਕਿੱਲੇ ਦੇ ਤਿੰਨ ਤਿੰਨ ਇਹਨਾਂ ਅਵਾਰਡ ਕੀਤੇ ਆ, ਕਿਤੇ 36 ਲੱਖ ਮੁੱਲ ਆ, ਕਿਤੇ 38, 68, 66 ਆ। ਮੁੱਲ ਇਹਨਾਂ ਨੇ ਇੱਕ ਥਾਂ ਕੀਤਾ ਹੀ ਨਹੀਂਗਾ ਕੋਈ। ਇੱਕ ਅਵਾਰਡ ਵੀ ਅਜੇ ਹੋਣ ਵਾਲਾ ਵਾ। ਤੇ ਅੱਜ ਇਹ ਹੈਡਰੇ ਲੈ ਕੇ ਆਏ ਆ, ਅਸੀਂ ਗਾੜੀ ਲੰਮੇ ਪਵਾਂਗੇ, ਇਹ ਸਾਡੇ ਉੱਤੋਂ ਦੀ ਲੰਘਾਉਣਗੇ। ਹੋਰ ਕੋਈ ਸਾਡੇ ਮੰਗ ਨਹੀਂ ਗੀ। ਮੰਗ ਇਹ ਆ ਵੀ ਜਾਂ ਤੇ ਸਾਨੂੰ ਪਹਿਲਾਂ ਇੱਕੋ ਰੇਟ ਦੇਣ, ਸਾਨੂੰ ਗੁੰਮਰਾਹ ਕਰਕੇ ਆਰਬੀਟਰੇਟਰ ਤੇ ਘੱਲਦੇ ਆ ਤੇ ਆਰਬੀਟਰੇਟਰ ਤੋਂ ਜਦੋਂ ਕੇਸ ਕਿਸਾਨ ਜਿੱਤਦੇ ਆ ਤੇ ਨੈਸ਼ਨਲ ਹਾਈਵੇ ਗਾੜੀ ਸੈਸ਼ਨ 'ਚ ਚੈਲੰਜ ਕਰਦੇ ਆ। ਤੇ ਹੁਣ ਦੱਸੋ ਤੁਸੀਂ ਵੀ ਅਸੀਂ 10 ਸਾਲ ਇਹਨਾਂ ਨਾਲ ਕੇਸ ਲੜ ਕੇ ਪੈਸੇ ਲਈਏ ਤੇ ਜ਼ਮੀਨ ਇਹਨਾਂ ਨੂੰ ਅੱਜੋ ਦੇ ਦਈਏ ਸੜਕ ਬਣਾਉਣ ਨੂੰ। ਤੇ ਨਾ ਸਾਨੂੰ ਕੋਈ ਥੱਲਿਓਂ ਦੀ ਰਾਹ ਦਿੰਦੇ ਆ, ਨਾ ਇਹ ਨਾਲ ਦੀ ਕੋਈ ਇਹਨਾਂ ਨੇ ਕੋਈ ਸਾਡੀ ਮੰਗ ਨਹੀਂ ਅਜੇ ਤੱਕ ਮੰਨੀ।
ਇਹਨਾਂ ਵੱਲੋਂ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਸਾਰਾ ਸਮਾਨ ਲਿਆਂਦਾ ਗਿਆ, ਇਹਨਾਂ ਵੱਲੋਂ ਪੈਲੀ ਵਾਹ ਦਿੱਤੀ ਜਾਂਦੀ, ਤੁਹਾਡਾ ਕੀ ਸੰਘਰਸ਼ ਹੋਊ?
ਅਸੀਂ ਗਾੜੀ ਉਹਦੇ ਲੰਮੇ ਪਵਾਂਗੇ ਜੀ, ਅਸੀਂ ਜੋ ਸਾਡੇ ਤੇ ਕਰਨਾ ਇਹ ਸਾਨੂੰ ਕਰ ਲੈਣ, ਅਸੀਂ ਉਹ ਸੰਘਰਸ਼ ਦੇ ਗਾੜੀ ਹੋਵਾਂਗੇ, ਅਸੀਂ ਉਹਨਾਂ ਦੇ ਗਾੜੀ ਲੰਮੇ ਪਵਾਂਗੇ ਜੀ। ਤੇ ਜੋ ਆਪਣੀ ਜਾਨ ਜਿਹੜੀ ਆ ਉਹ ਸਾਡੀ ਜਾਨ ਚੱਲ ਜਾਏ ਤਾਂ ਅਸੀਂ ਪੈਲੀ ਨਹੀਂ ਛੱਡਾਂਗੇ। ਅਸੀਂ ਪੈਲੀ ਵੇਚਦੇ ਹੀ ਨਹੀਂਗੇ। ਜੇ ਇਹਨਾਂ ਰੋਡ ਬਣਾ ਕੇ ਪੈਲੀ ਇਹਨਾਂ ਨੇ ਲੈਣੀ ਆ ਤੇ ਇਹ ਸਾਨੂੰ ਜਿਹੜਾ ਵਾ ਸਾਡਾ ਹੱਕ ਦੇਣ ਤੇ ਅਸੀਂ ਪੈਲੀ ਦੇਵਾਂਗੇ। ਤੇ ਸਾਡੇ ਇੱਕ ਹੋਰ ਗੱਲ ਆ ਖਾਸ, ਸਾਡੀਆਂ ਪੈਲੀਆਂ ਚੋਂ ਰਾਹ ਰਸਤੇ ਕੱਟੇ ਆ ਇਹਨਾਂ। ਪੰਚਾਇਤ ਦੀ ਜ਼ਮੀਨ ਦਾ ਮੁੱਲ 1 ਕਰੋੜ ਤੇ 64 ਲੱਖ ਰੁਪਈਆ ਪਾਇਆ ਵਾ ਤੇ ਸਾਡੇ ਇਹਨਾਂ ਨੇ 10 ਲੱਖ ਰੁਪਈਆ ਕੀਮਤ ਪਾਈ ਆ ਕਿੱਲੇ ਦੀ। ਸਾਡੇ ਪਿੰਡ ਦੀ ਜ਼ਮੀਨ ਦੀ ਕੀਮਤ 10 ਲੱਖ ਰੁਪਈਆ ਪਾਈ ਆ। 38 66 ਤੇ ਐਵੇਂ ਮੇਰੇ ਭਰਾ ਬੋਲੀ ਜਾਂਦੇ ਆ, 38 66 ਕਾਹਦਾ ਵਾ? ਸਾਨੂੰ ਜਿਹਦਾ ਉਜਾੜਾ ਭੱਤਾ ਪਾ ਕੇ ਤੇ ਫੇਰ ਇਹ ਪੈਸੇ ਬਣਦੇ ਆ। ਦੱਸ ਦੇਣ।
ਸਰ, ਅੱਜ ਤੁਸੀਂ ਝਨੇਰ ਮਹਾਂਪੁਰਖਾਂ ਗੁਰਦੁਆਰਾ ਸਾਹਿਬ ਪਹੁੰਚੇ ਕਿਸਾਨਾਂ ਕੋਲ, ਕੀ ਮਸਲਾ ਸਾਰਾ?
ਹਾਂਜੀ, ਇਹ ਜੀ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਆ ਰਿਹਾ ਜੀ ਦਿੱਲੀ ਕਟਰਾ ਜੰਮੂ, ਉਹਦੇ ਸਬੰਧ ਚ ਆਏ ਆ। ਤਹਿਸੀਲਦਾਰ ਸਾਹਿਬ ਨਾਲ ਆਏ ਨੇ, NHAI ਦੇ ਨਾਲ ਆਫੀਸਰ ਵੀ ਆਏ ਨੇ। ਤੇ ਇਹਦੇ ਵਿੱਚ ਸਾਨੂੰ ਜੋ ਕਿਸਾਨ ਯੂਨੀਅਨ ਦੇ ਲੀਡਰਾਂ ਨੇ, ਪਿੰਡ ਦੇ ਸੱਜਣਾਂ ਨੇ ਜਾਂ ਜਿਨ੍ਹਾਂ ਦੀ ਜ਼ਮੀਨ ਆਉਂਦੀ, ਸਾਨੂੰ ਮਿਲ ਕੇ ਆਪਣੇ ਉਹਨਾਂ ਨੇ ਕੰਸਰਨ ਦੱਸੇ ਨੇ, ਆਪਣੀਆਂ ਦੁੱਖ ਤਕਲੀਫਾਂ ਦੱਸੀਆਂ। ਆਪਾਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਆਪਾਂ ਜੋ ਵੀ ਕਰਾਂਗੇ ਜਨਤਾ ਦੀ ਭਲਾਈ ਵਾਸਤੇ ਕਰਾਂਗੇ, ਕਾਨੂੰਨ ਦੇ ਅਨੁਸਾਰ ਕਰਾਂਗੇ, ਕਿਸੇ ਨਾਲ ਧੱਕਾ ਨਹੀਂ ਕਰਦੇ। ਜੇ ਕਬਜ਼ਾ ਲਵਾਂਗੇ ਤੇ ਇਹਨਾਂ ਦੀ ਸਹਿਮਤੀ ਨਾਲ ਲਵਾਂਗੇ। ਠੀਕ ਹੈ ਜੀ।